ਸਤਿ ਸ਼੍ਰੀ ਅਕਾਲ, Dainik Savera TV ਦੇਖ ਰਹੇ ਹੋ ਇਸ ਵਕਤ ਤੁਸੀਂ। ਅਸੀਂ ਮੌਜੂਦ ਹਾਂ Abohar ਦੇ ਨਗਰ ਥਾਣਾ 2 ਦੇ ਵਿੱਚ, ਜਿੱਥੇ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱ.ਧ ਨਸ਼ਾ ਵਿਰੁੱਧ ਦੇ ਤਹਿਤ ਕਾਰਵਾਈ ਕਰਦੇ ਹੋਏ ਨਗਰ ਥਾਣਾ 2 ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਹੈ, ਨਸ਼ੇ ਦੀਆਂ ਗੋਲੀਆਂ ਤੇ ਕੈਪਸੂਲਾਂ ਸਣੇ। ਇਹਨਾਂ ਵਿੱਚੋਂ ਇੱਕ ਵਿਅਕਤੀ ਅਜਿਹਾ ਹੈ ਜਿਹਨੇ ਚੋਰੀ ਵੀ ਕੀਤੀ ਹੈ ਤੇ ਸਰਕਾਰੀ ਸਕੂਲ ਦੀ ਮੋਟਰ ਚੋਰੀ ਕੀਤੀ ਸੀ, ਉਹਨੂੰ ਵੀ ਬਰਾਮਦ ਕਰ ਲਿਆ ਗਿਆ ਹੈ ਤੇ ਹੁਣ ਤਿੰਨਾਂ ਵਿਅਕਤੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਉੱਪਰ ਲਿਆ ਜਾਏਗਾ ਤੇ ਹੋਰ ਜਾਣਕਾਰੀ ਹਾਸਲ ਕੀਤੀ ਜਾਏਗੀ ਕਿ ਨਸ਼ਾ ਕਦੋਂ ਤੋਂ ਕਰ ਰਹੇ ਸੀ, ਕਿਹਦੇ ਵਾਸਤੇ ਕਰ ਰਹੇ ਸੀ, ਕਿਹਨੂੰ ਸਪਲਾਈ ਦਿੰਦੇ ਸੀ। ਇਹ ਸਾਰੀ ਜਾਣਕਾਰੀਆਂ ਜਿਹੜਾ ਪੁਲਿਸ ਵੱਲੋਂ ਹਾਸਲ ਕੀਤੀਆਂ ਜਾਣਗੀਆਂ। ਆਪਾਂ ਗੱਲਬਾਤ ਕਰਦੇ ਹਾਂ ਨਗਰ ਥਾਣਾ 2 ਦੇ ਪੁਲਿਸ ਇੰਸਪੈਕਟਰ ਨਾਲ, ਜਾਣਕਾਰੀ ਲੈਂਦੇ ਹਾਂ ਵੀ ਕੀ ਮਾਮਲਾ ਦਰਜ ਕੀਤਾ ਗਿਆ ਹੈ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ। ਸਰ, ਕੀ ਮੁਕੱਦਮਾ ਦਰਜ ਕੀਤਾ ਗਿਆ, ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ?
ਸਰ, ਮਾਨਯੋਗ ਐਸਐਸਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਸਾਹਿਬ ਦੇ ਇੰਸਟਰਕਸ਼ਨ ਹੇਠ ਜੋ ਪੰਜਾਬ ਪੁਲਿਸ ਦੀ ਇੱਕ ਮੁਹਿੰਮ ਚੱਲ ਰਹੀ ਹੈ ਯੁੱ.ਧ ਨ.ਸ਼ਿਆਂ ਵਿਰੁੱਧ, ਉਸ ਦੇ ਤਹਿਤ ਅਸੀਂ ਮਾੜੇ ਅਨਸਰਾਂ ਖਿਲਾਫ ਦੋ ਐਫਆਈਆਰ ਅਲੱਗ-ਅਲੱਗ ਦਰਜ ਕਰੀਆਂ। 152 ਨੰਬਰ, ਜੋ ਕਿ ਅਧੀਨ ਧਾਰਾ 21/61/85 ਐਨਡੀਪੀਐਸ ਦੇ ਤਹਿਤ ਅਸੀਂ ਬਰਾਮਦਗੀ ਕਰੀ ਹੈ ਹੈਰੋਇਨ ਦੀ, ਅਤੇ ਇੱਕ ਹੋਰ ਐਫਆਈਆਰ ਹੋਈ ਹੈ 153 ਨੰਬਰ, ਜਿਹਦੇ ਤਹਿਤ ਅਸੀਂ ਦੋ ਦੋਸ਼ੀ ਰਜੇਸ਼ ਕੁਮਾਰ ਪੁੱਤਰ ਰਾਜਾ ਰਾਮ ਵਾਸੀ ਵਰਿਆਮ ਨਗਰ ਤੇ ਅਤੇ ਦੂਸਰਾ ਦੋਸ਼ੀ ਹਰਦੀਪ ਸਿੰਘ, ਜੋ ਕਿ ਵਾਸੀ ਵਰਿਆਮ ਨਗਰ ਤੋਂ ਹੀ ਆ, ਜਿਸ ਤੋਂ ਨਸ਼ੀਲੀ ਗੋਲੀਆਂ ਬਰਾਮਦ ਕਰੀਆਂ।
ਇਹਨਾਂ 'ਚ ਕੋਈ ਹੋਰ ਮੁਕੱਦਮੇ ਵੀ ਦਰਜ?
ਹਾਂਜੀ, ਜੋ 152 ਦਾ ਦੋਸ਼ੀ ਹੈ ਗੌਰਵ ਪੁੱਤਰ ਜੈਪਾਲ ਵਾਸੀ ਸ਼ਿਵਸ਼ੱਕ ਹੈ, ਉਹਦੇ ਤੇ ਪਹਿਲਾਂ 150 ਨੰਬਰ ਐਫਆਈਆਰ ਦਰਜ ਹੈ, ਜਿਸ ਦੇ ਵਿੱਚ ਉਸਨੇ ਇੱਕ ਪ੍ਰਾਇਮਰੀ ਸਕੂਲ ਤੋਂ ਮੋਟਰ ਚੋਰੀ ਕਰੀ ਸੀਗੀ, ਉਹ ਵੀ ਬਰਾਮਦ ਅਸੀਂ ਕਰ ਚੁੱਕੇ
ਠੀਕ ਹੈ। ਹਾਂਜੀ। ਇਹ ਕੀ ਕੰਮਕਾਰ ਵਗੈਰਾ ਕੀ ਕਰਦੇ ਨੇ?
ਕੰਮਕਾਰ ਪਿਛਲੇ ਕੁਝ ਪਹਿਲਾਂ ਤਾਂ ਮਿਹਨਤ ਮਜ਼ਦੂਰੀ ਕਰਦੇ ਸੀਗੇ, ਪਰ ਕੁਝ ਟਾਈਮ ਤੋਂ ਆਹੀ ਨਸ਼ੇ ਦਾ, ਮੰਨ ਲਓ ਇਧਰੋਂ ਵੇਚ ਲਿਆ, ਇਧਰੋਂ ਖਰੀਦ ਲਿਆ, ਆਹੀ ਕੰਮ ਕਰਦੇ ਸੀ।
ਸਤਿ ਸ਼੍ਰੀ ਅਕਾਲ, Dainik Savera TV ਦੇਖ ਰਹੇ ਹੋ ਇਸ ਵਕਤ ਤੁਸੀਂ। ਅਸੀਂ ਮੌਜੂਦ ਹਾਂ Abohar ਦੇ ਨਗਰ ਥਾਣਾ 2 ਦੇ ਵਿੱਚ, ਜਿੱਥੇ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱ.ਧ ਨਸ਼ਾ ਵਿਰੁੱਧ ਦੇ ਤਹਿਤ ਕਾਰਵਾਈ ਕਰਦੇ ਹੋਏ ਨਗਰ ਥਾਣਾ 2 ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਹੈ, ਨਸ਼ੇ ਦੀਆਂ ਗੋਲੀਆਂ ਤੇ ਕੈਪਸੂਲਾਂ ਸਣੇ। ਇਹਨਾਂ ਵਿੱਚੋਂ ਇੱਕ ਵਿਅਕਤੀ ਅਜਿਹਾ ਹੈ ਜਿਹਨੇ ਚੋਰੀ ਵੀ ਕੀਤੀ ਹੈ ਤੇ ਸਰਕਾਰੀ ਸਕੂਲ ਦੀ ਮੋਟਰ ਚੋਰੀ ਕੀਤੀ ਸੀ, ਉਹਨੂੰ ਵੀ ਬਰਾਮਦ ਕਰ ਲਿਆ ਗਿਆ ਹੈ ਤੇ ਹੁਣ ਤਿੰਨਾਂ ਵਿਅਕਤੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਉੱਪਰ ਲਿਆ ਜਾਏਗਾ ਤੇ ਹੋਰ ਜਾਣਕਾਰੀ ਹਾਸਲ ਕੀਤੀ ਜਾਏਗੀ ਕਿ ਨਸ਼ਾ ਕਦੋਂ ਤੋਂ ਕਰ ਰਹੇ ਸੀ, ਕਿਹਦੇ ਵਾਸਤੇ ਕਰ ਰਹੇ ਸੀ, ਕਿਹਨੂੰ ਸਪਲਾਈ ਦਿੰਦੇ ਸੀ। ਇਹ ਸਾਰੀ ਜਾਣਕਾਰੀਆਂ ਜਿਹੜਾ ਪੁਲਿਸ ਵੱਲੋਂ ਹਾਸਲ ਕੀਤੀਆਂ ਜਾਣਗੀਆਂ। ਆਪਾਂ ਗੱਲਬਾਤ ਕਰਦੇ ਹਾਂ ਨਗਰ ਥਾਣਾ 2 ਦੇ ਪੁਲਿਸ ਇੰਸਪੈਕਟਰ ਨਾਲ, ਜਾਣਕਾਰੀ ਲੈਂਦੇ ਹਾਂ ਵੀ ਕੀ ਮਾਮਲਾ ਦਰਜ ਕੀਤਾ ਗਿਆ ਹੈ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ। ਸਰ, ਕੀ ਮੁਕੱਦਮਾ ਦਰਜ ਕੀਤਾ ਗਿਆ, ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ?
ਸਰ, ਮਾਨਯੋਗ ਐਸਐਸਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਸਾਹਿਬ ਦੇ ਇੰਸਟਰਕਸ਼ਨ ਹੇਠ ਜੋ ਪੰਜਾਬ ਪੁਲਿਸ ਦੀ ਇੱਕ ਮੁਹਿੰਮ ਚੱਲ ਰਹੀ ਹੈ ਯੁੱ.ਧ ਨ.ਸ਼ਿਆਂ ਵਿਰੁੱਧ, ਉਸ ਦੇ ਤਹਿਤ ਅਸੀਂ ਮਾੜੇ ਅਨਸਰਾਂ ਖਿਲਾਫ ਦੋ ਐਫਆਈਆਰ ਅਲੱਗ-ਅਲੱਗ ਦਰਜ ਕਰੀਆਂ। 152 ਨੰਬਰ, ਜੋ ਕਿ ਅਧੀਨ ਧਾਰਾ 21/61/85 ਐਨਡੀਪੀਐਸ ਦੇ ਤਹਿਤ ਅਸੀਂ ਬਰਾਮਦਗੀ ਕਰੀ ਹੈ ਹੈਰੋਇਨ ਦੀ। ਅਤੇ ਇੱਕ ਹੋਰ FIR ਹੋਈ ਹੈ 153 ਨੰਬਰ, ਜਿਹਦੇ ਤਹਿਤ ਅਸੀਂ ਦੋ ਦੋਸ਼ੀ ਰਜੇਸ਼ ਕੁਮਾਰ ਪੁੱਤਰ ਰਾਜਾ ਰਾਮ ਵਾਸੀ ਵਰਿਆਮ ਨਗਰ ਤੇ ਅਤੇ ਦੂਸਰਾ ਦੋਸ਼ੀ ਹਰਦੀਪ ਸਿੰਘ ਜੋ ਕਿ ਵਾਸੀ ਵਰਿਆਮ ਨਗਰ ਤੋਂ ਹੀ ਆ, ਜਿਸ ਤੋਂ ਨਸ਼ੀਲੀ ਗੋਲੀਆਂ ਬਰਾਮਦ ਕਰੀਆਂ।
ਇਹਨਾਂ 'ਚ ਕੋਈ ਹੋਰ ਮੁਕੱਦਮੇ ਵੀ ਦਰਜ?
ਹਾਂਜੀ, ਜੋ 152 ਦਾ ਦੋਸ਼ੀ ਹੈ ਗੌਰਵ ਪੁੱਤਰ ਜੈਪਾਲ ਵਾਸੀ ਸ਼ਿਵਸ਼ੱਕ ਹੈ, ਉਹਦੇ ਤੇ ਪਹਿਲਾਂ 150 ਨੰਬਰ FIR ਦਰਜ ਹੈ, ਜਿਸ ਦੇ ਵਿੱਚ ਉਸਨੇ ਇੱਕ ਪ੍ਰਾਇਮਰੀ ਸਕੂਲ ਤੋਂ ਮੋਟਰ ਚੋਰੀ ਕਰੀ ਸੀਗੀ, ਉਹ ਵੀ ਬਰਾਮਦ ਅਸੀਂ ਕਰ ਚੁੱਕੇ।
ਠੀਕ ਹੈ। ਹਾਂਜੀ। ਇਹ ਕੀ ਕੰਮਕਾਰ ਵਗੈਰਾ ਕੀ ਕਰਦੇ ਨੇ?
ਕੰਮਕਾਰ ਪਿਛਲੇ ਕੁਝ ਪਹਿਲਾਂ ਤਾਂ ਮਿਹਨਤ ਮਜ਼ਦੂਰੀ ਕਰਦੇ ਸੀਗੇ, ਪਰ ਕੁਝ ਟਾਈਮ ਤੋਂ ਆਹੀ ਨਸ਼ੇ ਦਾ ਮੰਨ ਲਓ ਇਧਰੋਂ ਵੇਚ ਲਿਆ, ਇਧਰੋਂ ਖਰੀਦ ਲਿਆ, ਆਹੀ ਕੰਮ ਕਰਦੇ ਸੀ।
ਸਤਿ ਸ਼੍ਰੀ ਅਕਾਲ, Dainik Savera TV ਦੇਖ ਰਹੇ ਹੋ ਇਸ ਵਕਤ ਤੁਸੀਂ। ਅਸੀਂ ਮੌਜੂਦ ਹਾਂ Abohar ਦੇ ਨਗਰ ਥਾਣਾ 2 ਦੇ ਵਿੱਚ, ਜਿੱਥੇ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱ.ਧ ਨਸ਼ਾ ਵਿਰੁੱਧ ਦੇ ਤਹਿਤ ਕਾਰਵਾਈ ਕਰਦੇ ਹੋਏ ਨਗਰ ਥਾਣਾ 2 ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਹੈ ਨਸ਼ੇ ਦੀਆਂ ਗੋਲੀਆਂ ਤੇ ਕੈਪਸੂਲਾਂ ਸਣੇ। ਇਹਨਾਂ ਵਿੱਚੋਂ ਇੱਕ ਵਿਅਕਤੀ ਅਜਿਹਾ ਹੈ ਜਿਹਨੇ ਚੋਰੀ ਵੀ ਕੀਤੀ ਹੈ ਤੇ ਸਰਕਾਰੀ ਸਕੂਲ ਦੀ ਮੋਟਰ ਚੋਰੀ ਕੀਤੀ ਸੀ, ਉਹਨੂੰ ਵੀ ਬਰਾਮਦ ਕਰ ਲਿਆ ਗਿਆ ਹੈ ਤੇ ਹੁਣ ਤਿੰਨਾਂ ਵਿਅਕਤੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਉੱਪਰ ਲਿਆ ਜਾਏਗਾ ਤੇ ਹੋਰ ਜਾਣਕਾਰੀ ਹਾਸਲ ਕੀਤੀ ਜਾਏਗੀ ਕਿ ਨਸ਼ਾ ਕਦੋਂ ਤੋਂ ਕਰ ਰਹੇ ਸੀ, ਕਿਹਦੇ ਵਾਸਤੇ ਕਰ ਰਹੇ ਸੀ, ਕਿਹਨੂੰ ਸਪਲਾਈ ਦਿੰਦੇ ਸੀ। ਇਹ ਸਾਰੀ ਜਾਣਕਾਰੀਆਂ ਜਿਹੜਾ ਪੁਲਿਸ ਵੱਲੋਂ ਹਾਸਲ ਕੀਤੀਆਂ ਜਾਣਗੀਆਂ। ਆਪਾਂ ਗੱਲਬਾਤ ਕਰਦੇ ਹਾਂ ਨਗਰ ਥਾਣਾ 2 ਦੇ ਪੁਲਿਸ ਇੰਸਪੈਕਟਰ ਨਾਲ, ਜਾਣਕਾਰੀ ਲੈਂਦੇ ਹਾਂ ਵੀ ਕੀ ਮਾਮਲਾ ਦਰਜ ਕੀਤਾ ਗਿਆ ਹੈ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ। ਸਰ, ਕੀ ਮੁਕੱਦਮਾ ਦਰਜ ਕੀਤਾ ਗਿਆ, ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ?
ਸਰ, ਮਾਨਯੋਗ SSP ਸਾਹਿਬ ਅਤੇ ਮਾਨਯੋਗ DIG ਸਾਹਿਬ ਦੇ ਇੰਸਟਰਕਸ਼ਨ ਹੇਠ ਜੋ ਪੰਜਾਬ ਪੁਲਿਸ ਦੀ ਇੱਕ ਮੁਹਿੰਮ ਚੱਲ ਰਹੀ ਹੈ ਯੁੱ.ਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਅਸੀਂ ਮਾੜੇ ਅਨਸਰਾਂ ਖਿਲਾਫ ਦੋ FIR ਅਲੱਗ-ਅਲੱਗ ਦਰਜ ਕਰੀਆਂ। 152 ਨੰਬਰ ਜੋ ਕਿ ਅਧੀਨ ਧਾਰਾ 21 61 85 NDPS ਦੇ ਤਹਿਤ ਅਸੀਂ ਬਰਾਮਦਗੀ ਕਰੀ ਹੈ ਹੈਰੋਇਨ ਦੀ, ਅਤੇ ਇੱਕ ਹੋਰ FIR ਹੋਈ ਹੈ 153 ਨੰਬਰ, ਜਿਹਦੇ ਤਹਿਤ ਅਸੀਂ ਦੋ ਦੋਸ਼ੀ ਰਜੇਸ਼ ਕੁਮਾਰ ਪੁੱਤਰ ਰਾਜਾ ਰਾਮ ਵਾਸੀ ਵਰਿਆਮ ਨਗਰ ਤੇ ਅਤੇ ਦੂਸਰਾ ਦੋਸ਼ੀ ਹਰਦੀਪ ਸਿੰਘ ਜੋ ਕਿ ਵਾਸੀ ਵਰਿਆਮ ਨਗਰ ਤੋਂ ਹੀ ਆ, ਜਿਸ ਤੋਂ ਨਸ਼ੀਲੀ ਗੋਲੀਆਂ ਬਰਾਮਦ ਕਰੀਆਂ।
ਇਹਨਾਂ 'ਚ ਕੋਈ ਹੋਰ ਮੁਕੱਦਮੇ ਵੀ ਦਰਜ?
ਹਾਂਜੀ, ਜੋ 152 ਦਾ ਦੋਸ਼ੀ ਹੈ ਗੌਰਵ ਪੁੱਤਰ ਜੈਪਾਲ ਵਾਸੀ ਸ਼ਿਵਸ਼ੱਕ ਹੈ, ਉਹਦੇ ਤੇ ਪਹਿਲਾਂ 150 ਨੰਬਰ FIR ਦਰਜ ਹੈ, ਜਿਸ ਦੇ ਵਿੱਚ ਉਸਨੇ ਇੱਕ ਪ੍ਰਾਇਮਰੀ ਸਕੂਲ ਤੋਂ ਮੋਟਰ ਚੋਰੀ ਕਰੀ ਸੀਗੀ, ਉਹ ਵੀ ਬਰਾਮਦ ਅਸੀਂ ਕਰ ਚੁੱਕੇ।
ਠੀਕ ਹੈ। ਹਾਂਜੀ। ਇਹ ਕੀ ਕੰਮਕਾਰ ਵਗੈਰਾ ਕੀ ਕਰਦੇ ਨੇ?
ਕੰਮਕਾਰ ਪਿਛਲੇ ਕੁਝ ਪਹਿਲਾਂ ਤਾਂ ਮਿਹਨਤ ਮਜ਼ਦੂਰੀ ਕਰਦੇ ਸੀਗੇ, ਪਰ ਕੁਝ ਟਾਈਮ ਤੋਂ ਆਹੀ ਨਸ਼ੇ ਦਾ ਮੰਨ ਲਓ ਇਧਰੋਂ ਵੇਚ ਲਿਆ, ਇਧਰੋਂ ਖਰੀਦ ਲਿਆ, ਆਹੀ ਕੰਮ ਕਰਦੇ ਸੀ।
ਸਤਿ ਸ਼੍ਰੀ ਅਕਾਲ, Dainik Savera TV ਦੇਖ ਰਹੇ ਹੋ ਇਸ ਵਕਤ ਤੁਸੀਂ। ਅਸੀਂ ਮੌਜੂਦ ਹਾਂ Abohar ਦੇ ਨਗਰ ਥਾਣਾ 2 ਦੇ ਵਿੱਚ, ਜਿੱਥੇ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱ.ਧ ਨਸ਼ਾ ਵਿਰੁੱਧ ਦੇ ਤਹਿਤ ਕਾਰਵਾਈ ਕਰਦੇ ਹੋਏ ਨਗਰ ਥਾਣਾ 2 ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਹੈ, ਨਸ਼ੇ ਦੀਆਂ ਗੋਲੀਆਂ ਤੇ ਕੈਪਸੂਲਾਂ ਸਣੇ। ਇਹਨਾਂ ਵਿੱਚੋਂ ਇੱਕ ਵਿਅਕਤੀ ਅਜਿਹਾ ਹੈ ਜਿਹਨੇ ਚੋਰੀ ਵੀ ਕੀਤੀ ਹੈ ਤੇ ਸਰਕਾਰੀ ਸਕੂਲ ਦੀ ਮੋਟਰ ਚੋਰੀ ਕੀਤੀ ਸੀ, ਉਹਨੂੰ ਵੀ ਬਰਾਮਦ ਕਰ ਲਿਆ ਗਿਆ ਹੈ ਤੇ ਹੁਣ ਤਿੰਨਾਂ ਵਿਅਕਤੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਉੱਪਰ ਲਿਆ ਜਾਏਗਾ ਤੇ ਹੋਰ ਜਾਣਕਾਰੀ ਹਾਸਲ ਕੀਤੀ ਜਾਏਗੀ ਕਿ ਨਸ਼ਾ ਕਦੋਂ ਤੋਂ ਕਰ ਰਹੇ ਸੀ, ਕਿਹਦੇ ਵਾਸਤੇ ਕਰ ਰਹੇ ਸੀ, ਕਿਹਨੂੰ ਸਪਲਾਈ ਦਿੰਦੇ ਸੀ। ਇਹ ਸਾਰੀ ਜਾਣਕਾਰੀਆਂ ਜਿਹੜਾ ਪੁਲਿਸ ਵੱਲੋਂ ਹਾਸਲ ਕੀਤੀਆਂ ਜਾਣਗੀਆਂ। ਆਪਾਂ ਗੱਲਬਾਤ ਕਰਦੇ ਹਾਂ ਨਗਰ ਥਾਣਾ 2 ਦੇ ਪੁਲਿਸ ਇੰਸਪੈਕਟਰ ਨਾਲ, ਜਾਣਕਾਰੀ ਲੈਂਦੇ ਹਾਂ ਵੀ ਕੀ ਮਾਮਲਾ ਦਰਜ ਕੀਤਾ ਗਿਆ ਹੈ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ। ਸਰ, ਕੀ ਮੁਕੱਦਮਾ ਦਰਜ ਕੀਤਾ ਗਿਆ, ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ?
ਸਰ, ਮਾਨਯੋਗ ਐਸਐਸਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਸਾਹਿਬ ਦੇ ਇੰਸਟਰਕਸ਼ਨ ਹੇਠ ਜੋ ਪੰਜਾਬ ਪੁਲਿਸ ਦੀ ਇੱਕ ਮੁਹਿੰਮ ਚੱਲ ਰਹੀ ਹੈ ਯੁੱ.ਧ ਨ.ਸ਼ਿਆਂ ਵਿਰੁੱਧ, ਉਸ ਦੇ ਤਹਿਤ ਅਸੀਂ ਮਾੜੇ ਅਨਸਰਾਂ ਖਿਲਾਫ ਦੋ ਐਫਆਈਆਰ ਅਲੱਗ-ਅਲੱਗ ਦਰਜ ਕਰੀਆਂ। 152 ਨੰਬਰ, ਜੋ ਕਿ ਅਧੀਨ ਧਾਰਾ 21 61 85 ਐਨਡੀਪੀਐਸ ਦੇ ਤਹਿਤ ਅਸੀਂ ਬਰਾਮਦਗੀ ਕਰੀ ਹੈ ਹੈਰੋਇਨ ਦੀ, ਅਤੇ ਇੱਕ ਹੋਰ ਐਫਆਈਆਰ ਹੋਈ ਹੈ 153 ਨੰਬਰ, ਜਿਹਦੇ ਤਹਿਤ ਅਸੀਂ ਦੋ ਦੋਸ਼ੀ ਰਜੇਸ਼ ਕੁਮਾਰ ਪੁੱਤਰ ਰਾਜਾ ਰਾਮ ਵਾਸੀ ਵਰਿਆਮ ਨਗਰ ਤੇ ਅਤੇ ਦੂਸਰਾ ਦੋਸ਼ੀ ਹਰਦੀਪ ਸਿੰਘ, ਜੋ ਕਿ ਵਾਸੀ ਵਰਿਆਮ ਨਗਰ ਤੋਂ ਹੀ ਆ, ਜਿਸ ਤੋਂ ਨਸ਼ੀਲੀ ਗੋਲੀਆਂ ਬਰਾਮਦ ਕਰੀਆਂ।
ਇਹਨਾਂ 'ਚ ਕੋਈ ਹੋਰ ਮੁਕੱਦਮੇ ਵੀ ਦਰਜ?
ਹਾਂਜੀ, ਜੋ 152 ਦਾ ਦੋਸ਼ੀ ਹੈ ਗੌਰਵ ਪੁੱਤਰ ਜੈਪਾਲ ਵਾਸੀ ਸ਼ਿਵਸ਼ੱਕ ਹੈ, ਉਹਦੇ ਤੇ ਪਹਿਲਾਂ 150 ਨੰਬਰ ਐਫਆਈਆਰ ਦਰਜ ਹੈ, ਜਿਸ ਦੇ ਵਿੱਚ ਉਸਨੇ ਇੱਕ ਪ੍ਰਾਇਮਰੀ ਸਕੂਲ ਤੋਂ ਮੋਟਰ ਚੋਰੀ ਕਰੀ ਸੀਗੀ, ਉਹ ਵੀ ਬਰਾਮਦ ਅਸੀਂ ਕਰ ਚੁੱਕੇ।
ਠੀਕ ਹੈ। ਹਾਂਜੀ। ਇਹ ਕੀ ਕੰਮਕਾਰ ਵਗੈਰਾ ਕੀ ਕਰਦੇ ਨੇ?
ਕੰਮਕਾਰ ਪਿਛਲੇ ਕੁਝ ਪਹਿਲਾਂ ਤਾਂ ਮਿਹਨਤ ਮਜ਼ਦੂਰੀ ਕਰਦੇ ਸੀਗੇ, ਪਰ ਕੁਝ ਟਾਈਮ ਤੋਂ ਆਹੀ ਨਸ਼ੇ ਦਾ, ਮੰਨ ਲਓ ਇਧਰੋਂ ਵੇਚ ਲਿਆ, ਇਧਰੋਂ ਖਰੀਦ ਲਿਆ, ਆਹੀ ਕੰਮ ਕਰਦੇ ਸੀ।